ਹਾਲ ਨਾ ਜਾਣੇ ਮੇਰਾ ਦੁਨੀਆ ਨੀ ਵਾਲੀ, ਉਹ ਮੇਰੀ ਜਿੰਦ ਮੇਰੇ ਦਿਲ ਦਾ ਸਰੂਰ। ਤੇਰੇ ਪਿੱਛੇ ਮੈਨੂੰ ਇਹ ਸਾਰੀ ਹਯਾਤੀ ਵੀ ਥੋੜੀ ਲੱਗਦੀ। ਸੋਹਣੀ ਲੱਗਦੀ ਏ ਮੈਨੂੰ, ਸੋਹਣੀ ਲੱਗਦੀ, ਸੋਹਣੀ ਲੱਗਦੀ ਏ ਮੈਨੂੰ, ਸੋਹਣੀ ਲੱਗਦੀ, ਸੋਹਣੀ ਲੱਗਦੀ ਏ ਮੈਨੂੰ, ਸੋਹਣੀ ਲੱਗਦੀ, ਸੋਹਣੀ ਲੱਗਦੀ ਏ। ਸੋਹਣੀ ਲੱਗਦੀ। ਓ ਮੈਂ ਲੋਕਾਂ ਦੇ ਲਈ ਇਸ਼ਕ ਦਾ ਨੀ ਮੈਨੂੰ ਕੋਈ ਪਰਵਾਹ, ਹੁਣ ਕਰ ਲੈ ਜੋ ਵੀ ਹੋ ਸਕਦਾ, ਮੈਂ ਫੜਦੀ ਤੇਰੀ ਬਾਂਹ। ਤੂੰ ਮੈਥੋਂ ਹੀ ਨਾ, ਤੂੰ ਮੈਥੋਂ ਹੀ ਨਾ, ਉਹ ਕੁੜੀਏ ਮੇਰੇ ਹਾਣ ਦੀ ਤੇਰੇ ਨਾ ਸੁਣਾ ਕੋਈ। ਕੋਰੇ ਖੜੇ ਨੇ ਮੋੜ ਤੇ ਕਦੀਆਂ ਨੂੰ ਵੇਖਦੇ, ਕੋਰੇ ਖੜੇ ਨੇ ਮੋੜ ਤੇ ਕਦੀਆਂ ਨੂੰ ਵੇਖਦੇ, ਕਦੀਆਂ ਨੂੰ ਵੇਖਦੇ। ਉਹ ਲਾਉਣਾ ਨਾ ਤੁਸੀਂ, ਉਹ ਲਾਉਣਾ ਨਾ ਤੁਸੀਂ, ਲਾਉਣਾ ਦੀਵਾਲੀ ਦੋਸ਼ਰਾ ਮੌਸਮ ਖਰਾਬ ਹੈ। ਹੁਸਨਾ ਚੰਬੇ ਦੀ ਬੂਟੀ ਹੂੰ, ਉਹ ਮੇਰੇ ਮੁਰਸ਼ਿਦ ਮਨ ਵਿੱਚ ਡਾਈ ਹੂੰ, ਨਫੀ ਇਸ ਬਾਤ ਨਾ ਪਾਣੀ ਮਿਲਿਆ। ਹਰ ਰੰਗੇ ਹਰ ਜਾਇ ਜੀਵਾ ਮੇਰਾ ਸੋਹਣਾ ਮੁਰਸ਼ਿਦ।
ਉਹ ਜੀਵੇ ਮੇਰਾ ਸੋਹਣਾ ਮੁਰਸ਼ਿਦ, ਉਹ ਜੀਵੇ ਮੇਰਾ ਸੋਹਣਾ ਮੁਰਸ਼ਿਦ, ਅੱਗੋਂ ਜਿਸ ਨੇ ਗੂਠੀ ਚੜਾਈ, ਉਹ ਵੀਰ ਮੇਰੇ ਅੱਗ ਜੁਗਨੀ ਜੀ। ਇਹ ਜੀਵਨ ਵਾਲਿਆਂ ਦੀ, ਇਹ ਵੀਰ ਮੇਰੇ ਆ, ਇਹ ਜੀਵਨ ਵਾਲਿਆਂ ਦੀ, ਇਹ ਜਿਨ੍ਹਾਂ ਦੀ ਬਾਤ, ਇਹ ਵੀ ਮੇਰੇ ਪੀਰ ਦੀ ਜੁਗਨੀ। ਦਮ ਗੁੱਟੂ ਦਮ ਗੁੱਟੂ ਦਮ ਗੁੱਟੂ ਦਮ ਗੁੱਟੂ ਦਮ ਗੁੱਟੂ ਦਮ ਗੁੱਟੂ ਗੁੱਟੂ ਪਰ ਸਾਈ ਇਹ ਮਨ ਦੀ ਪਰ ਸਾਈ ਵੀਰ ਮੇਰੇ ਅੱਗ ਜੁਗਨੀ ਜੀ, ਇਹ ਵੀਰ ਮੇਰੇ ਅੱਗ ਜੁਗਨੀ ਜੀ। ਜੁਗਨੀ ਤਾਂ ਥਾਈ ਵਿੱਚ ਹਾਲ, ਜੁਗਨੀ ਤਾਂ ਥਾਈ ਵਿੱਚ ਹਾਲ, ਛੱਡ ਦੇ ਦੁਨੀਆ ਦੇ ਜੰਜਾਲ, ਕੁਝ ਨਹੀਂ ਬਣਾ ਬੰਦਿਆਂ ਨਾਲ, ਤੇ ਸਾਬਤ ਰੱਖੀ ਸਿੱਖ ਅਮਾਨ ਨੂੰ, ਪੀਰ ਮੇਰੇ ਅੰਗ ਜੁਗਨੀ, ਇਹ ਜਿੰਦ ਵਾਲਿਆਂ ਦੀ ਜੁਗਨੀ, ਇਹ ਪੀਰ ਮੇਰੇ ਅੰਗ ਜੁਗਨੀ, ਇਹ ਜਿੰਦ ਵਾਲਿਆਂ ਦੀ, ਇਹ ਜਿਹਨਾਂ ਦੀ ਬਾਤ ਜੁਗਨੀ, ਇਹ ਮਹਾਰਾਜ ਵਾਲੀ, ਇਹ ਵੀ ਮੇਰੇ ਪੀਰ ਦੀ ਜੁਗਨੀ ਜੀ।
ਸਤਿ ਸ਼੍ਰੀ ਅਕਾਲ ਜੀ। ਇਸ ਵੇਲੇ ਪ੍ਰੋਗਰਾਮ ਦੇਖ ਰਹੇ ਸਾਰੇ ਸਰੋਤਿਆਂ ਨੂੰ। ਪ੍ਰਭ ਆਸਰਾ ਦੇ ਵਿੱਚ ਆ ਕੇ ਮੈਨੂੰ ਬਹੁਤ ਹੀ ਅੱਛਾ ਲੱਗਿਆ। ਇੱਥੋਂ ਦੀ ਸਮੁੱਚੀ ਮੈਨੇਜਮੈਂਟ ਔਰ ਬਸ ਸਾਹਿਬ ਸਾਡੇ ਨਾਲ ਖੜੇ ਹੈ ਔਰ ਹੋਰ ਵੀ ਸਮੁੱਚਾ ਸਟਾਫ, ਮੈਂ ਹੈਰਾਨ ਹੋਇਆ। ਮੈਂ ਹੁਣੇ ਹੁਣੇ ਆਪਣੇ ਸਤਿੰਦਰ ਸਰ ਨੂੰ ਇਹ ਗੱਲ ਕਹਿ ਰਿਹਾ ਸੀ ਕਿ ਮੈਂ ਸਪੀਚਲੈਸ ਹਾਂ, ਮੈਂ ਕੁਝ ਵੀ ਨਹੀਂ ਕਹਿ ਸਕਦਾ, ਕਿਉਂਕਿ ਇਹਨਾਂ ਬੱਚਿਆਂ ਨੂੰ ਜਦੋਂ ਦੇਖਿਆ ਮੈਂ ਆ ਕੇ, ਉਸ ਮਾਲਕ ਦੇ ਰੰਗ ਨੇ ਇਹ, ਪਤਾ ਨਹੀਂ ਰੱਬ ਕਿਹੜਿਆਂ ਰੰਗਾਂ ਵਿੱਚ ਰਾਜ਼ੀ। ਸੋ ਮੈਂ ਇਹਨਾਂ ਦੀ ਬਦੌਲਤ ਇੱਥੇ ਸੰਗੀਤ ਰਾਹੀਂ ਸੇਵਾ ਜਿਹੜੀ ਕੀਤੀ ਹੈ, ਮੈਂ ਅੱਜ ਪ੍ਰੋਗਰਾਮ ਲੱਗਿਆ ਔਰ ਮੇਰੇ ਸੰਗੀਤ ਦੇ ਵਿੱਚ, ਮੇਰੇ ਗਾਣੇ ਦੇ ਜਦੋਂ ਇਹ ਬੱਚੇ ਨੱਚੇ ਨੇ, ਮੈਨੂੰ ਹੋਰ ਵੀ ਆਨੰਦ ਆਇਆ। ਮੈਨੂੰ ਇਹ- ਇੰਨਾ ਅੱਛਾ ਲੱਗਿਆ ਕਿ ਮੌਲਾ, ਕਿਉਂਕਿ ਇਹਨਾਂ ਬੱਚਿਆਂ ਤੇ ਇਹਨਾਂ ਬੱਚਿਆਂ ਦੇ ਚਿਹਰੇ ਤੇ ਸਮਾਈਲ ਦੇਖ ਕੇ, ਕਿਉਂਕਿ ਉਹ ਪਰਮਾਤਮਾ ਦਾ ਰੂਪ ਨੇ, ਹਨਾ, ਤਾਂ ਮੈਂ ਸਮਝਿਆ ਕਿ ਅੱਜ ਮੇਰਾ ਰੱਬ ਖੁਸ਼ ਹੋ ਗਿਆ, ਕਿਉਂਕਿ ਇਹ ਬੱਚੇ ਖੁਸ਼ ਹੋ ਗਏ ਨਾ ਇਹ ਸਾਰੇ।
ਬਿਲਕੁਲ।
ਮੈਂ ਬੜਾ ਅੱਛਾ ਲੱਗਿਆ ਮੈਨੂੰ, ਮੈਂ ਬਸ ਕੀ ਕਹਾਂ ਸਰ, ਬੜਾ ਅੱਛਾ ਲੱਗ ਰਿਹਾ।
ਦੇਖੋ, ਸਮਾਂ ਬਹੁਤ ਮੁਸ਼ਕਲ ਹੁੰਦਾ ਇੱਦਾਂ ਦੇ ਬੱਚਿਆਂ ਵਾਸਤੇ, ਬਿਨਾਂ ਮਾਂ-ਬਾਪ ਤੋਂ ਜਾਂ ਫਿਰ ਜਿਹੜੇ ਬਜ਼ੁਰਗ ਨੇ ਜਿਨ੍ਹਾਂ ਨੂੰ ਕੋਈ ਸਾਂਭ ਨਹੀਂ ਰਿਹਾ, ਪਰ ਤੁਸੀਂ ਇੱਥੇ ਪਹੁੰਚੋ, ਇੱਕ ਵਾਰ ਅੱਖਾਂ ਭਾਵੁਕ ਵੀ ਹੁੰਦੀਆਂ ਨੇ, ਦੇਖ ਕੇ ਮਨ ਭਾਵੁਕ ਹੁੰਦਾ ਹੈ, ਅੱਖਾਂ ਦੇ ਵਿੱਚ ਨਮੀ ਵੀ ਹੁੰਦੀ ਹੈ ਕਿ ਇਹਨਾਂ ਨੂੰ ਕੋਈ ਨਹੀਂ ਸਾਂਭ ਰਿਹਾ, ਤਾਂ ਭਾਈ ਸ਼ਮਸ਼ੇਰ ਸਿੰਘ ਇਸ ਤਰੀਕੇ ਦੀ ਸੇਵਾ ਨਿਭਾ ਰਹੇ ਨੇ, ਕਿਉਂਕਿ ਅੱਜ ਕੱਲ੍ਹ ਕਿਸੇ ਕੋਲ ਇੱਕ ਬੱਚਾ, ਦੋ ਬੱਚਾ, ਪੰਜ ਦਸ ਹੋਣਗੇ, ਇਹਨਾਂ ਕੋਲ ਹਜ਼ਾਰਾਂ ਬੱਚਾ ਇਸ ਤਰੀਕੇ ਦੀ ਸੇਵਾ ਨਿਭਾ ਰਿਹਾ।
ਬਿਲਕੁਲ, ਮੈਂ ਤਾਂ ਇਹ ਗੱਲ ਪਹਿਲੇ ਕਹੀ ਸੀ ਜੀ ਡਾਕਟਰ ਸਾਹਿਬ, ਮੈਂ ਤਾਂ ਹੈਰਾਨ ਹੋਇਆ ਕਿ ਦੇਖੋ ਖਾਸ ਕਰ ਇਹ ਲੋਕ ਜਿਹੜੇ ਹਨ, ਇਹਨਾਂ ਨੂੰ ਸੰਭਾਲਣਾ ਬਹੁਤ ਵੱਡੀ ਸਲੂਟ ਹੈ ਸਮੁੱਚੀ ਮੈਨੇਜਮੈਂਟ ਦਾ, ਸਮੁੱਚੀ ਮੈਨੇਜਮੈਂਟ ਨੂੰ, ਡਾਕਟਰ ਸਾਹਿਬ ਹੋਰਾਂ ਨੂੰ, ਸਮੁੱਚੀ ਟੀਮ ਨੂੰ, ਜਿਹੜੇ ਐਡਾ ਵੱਡਾ ਉਪਰਾਲਾ ਕਰ ਰਹੇ ਹਨ ਔਰ ਕੀਤਾ ਹੋਇਆ ਔਰ ਇਹਨਾਂ ਦੀ ਸੇਵਾ ਕਰ ਰਹੇ ਨੇ, ਕਿਉਂਕਿ ਸੇਵਾ ਬਹੁਤ ਬੜੀ ਚੀਜ਼ ਹੈ।
ਹੂੰ ਹਾਂਜੀ ਬਿਲਕੁਲ ਜੀ। ਹੂੰ
ਔਰ ਪਰਮਾਤਮਾ ਇਸੇ ਤਰ੍ਹਾਂ ਮੈਂ ਦੁਆ ਵੀ ਕਰਦਾ ਕਿ ਡਾਕਟਰ ਸਾਹਿਬ ਤੇ ਸਮੁੱਚੀ ਮੈਨੇਜਮੈਂਟ ਇਸੇ ਤਰ੍ਹਾਂ ਇਹ ਸੇਵਾ ਬਰਕਰਾਰ ਰੱਖੇ, ਨਿਭਾਉਂਦੇ ਰਹਿਣ, ਬਸ ਮਾਲਕ ਕਬੂਲ ਕਰ ਲਵੇ।
ਜੀ, ਜਿਹੜਾ ਅੱਜ ਪ੍ਰੋਗਰਾਮ ਕਿਸ ਸੰਬੰਧ ਵਿੱਚ ਕਰਾਇਆ ਗਿਆ?
ਅਸੀਂ ਅਮ, ਚਾਹੁੰਦੇ ਸੀਗੇ ਕਿ ਜਿਹੜੇ ਸਾਡੇ ਬੱਚੇ ਨੇ ਆਪਣਾ ਨਵਾਂ ਜੀਵਨ ਸ਼ੁਰੂ ਕਰਨ ਜਾ ਰਹੇ ਆ ਜੀ, ਤੇ ਇਹੋ ਜਿਹੇ ਪਰਿਵਾਰਾਂ ਦੇ ਨਾਲ ਆਪਾਂ ਕੀਤਾ ਜਾਵੇ ਜਿਨ੍ਹਾਂ ਦਾ ਕੋਈ ਵੀ ਨਹੀਂ ਹੈਗਾ, ਜਿਹੜਾ ਨੂੰ ਕਿ ਬਹੁਤ ਪਿਆਰ ਦੀ ਲੋੜ ਹੈ ਤੇ ਆਪਣਿਆਂ ਦੀ ਲੋੜ ਹੈ। ਤੇ ਮਹਾਰਾਜ ਦੀ ਕਿਰਪਾ ਨਾਲ ਜਿਵੇਂ ਵੀ ਗੁਰੂ ਸਾਹਿਬ ਨੇ ਹੁਕਮ ਕੀਤਾ ਜੀ, ਉਸ ਅ- ਹਿਸਾਬ ਨਾਲ ਅਸੀਂ ਸੋਚਿਆ ਕਿ ਅਸੀਂ ਆਪਣੀ ਖੁਸ਼ੀਆਂ ਜਿਹੜੀਆਂ ਹੈਗੀਆਂ ਲੋੜਵੰਦਾਂ ਦੇ ਨਾਲ ਸ਼ੇਅਰ ਕਰੀਏ, ਤਾਂ ਕਿ ਸਾਡੇ ਬੱਚੇ ਆਪਣਾ ਜਿਹੜਾ ਜੀਵਨ ਹੈ ਉਹ ਸ਼ੁਰੂ ਕਰ ਸਕਣ, ਤੇ ਇਸੇ ਤਰ੍ਹਾਂ ਤਾਂ ਕਿ ਸਾਡੇ ਬੱਚੇ ਵੀ ਇਹੋ ਜਿਹਾ ਹੀ ਅੱਗੇ ਤੋਂ ਸ਼ੁਰੂ ਕਰਨ, ਇਹੋ ਜਿਹੀ ਪ੍ਰਥਾ ਜਿਹੜੀ ਗੁਰੂ ਨਾਨਕ ਦੇਵ ਜੀ ਨੇ ਸ਼ੁਰੂ ਕੀਤੀ ਹੋਈ ਹੈ। ਤੇ ਸਹੀ ਸੀਗਾ ਜੀ।
ਇਹ ਇੱਕ
ਕਿ ਸ- ਸਾਡੇ ਪਿਤਾ ਗੁਰੂ ਮਹਾਰਾਜ ਇੱਕੋ ਹੀ ਹੈ ਜੀ, ਹੈ ਨਾ ਜੀ? ਤੇ ਮੈਨੂੰ ਨਹੀਂ ਲੱਗਦਾ ਕਿ ਅ, ਜਦੋਂ ਮਹਾਰਾਜ ਨੇ ਬੱਚੇ ਨਾ ਬੱਚਿਆਂ ਨੂੰ ਦੁਨੀਆ 'ਚ ਭੇਜਿਆ ਹੈ, ਇਸ ਦੁਨੀਆ ਤੇ ਆਏ ਨੇ, ਤੇ ਕੁਛ ਨਾ ਕੁਛ ਤਾਂ ਉਹਨਾਂ ਨੇ ਹੈ ਹੀ ਹੈ। ਸ਼ਾਇਦ ਇਹਨਾਂ ਦਾ ਇਹੀ ਹੈ ਮਤਲਬ ਜਿਹੜਾ ਇਹਨਾਂ ਦਾ ਹੈਗਾ ਕਿ ਇਹ ਮਾਂ ਬਾਪ ਇਹਨਾਂ ਦੇ ਇਹੀ ਨੇ ਜੀ, ਭੈਣ ਜੀ ਨੇ, ਵੀਰ ਜੀ ਨੇ, ਹਾਂਜੀ ਹਾਂਜੀ। ਤੇ ਉਹਨਾਂ ਨੇ ਉਹ ਤਾਂ ਕੋਈ ਨਾ ਕੋਈ ਸੋਰਸ ਤਾਂ ਬਣਾ ਕੇ ਭੇਜਦਾ ਹੀ ਹੈ ਜੀ ਮਹਾਰਾਜ ਦਾ, ਹਾਂਜੀ।
ਲੱਗਦਾ।
ਇਹ ਜਿਹੜਾ ਪ੍ਰਭ ਆਸਰਾ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ ਚੱਲ ਰਿਹਾ, ਉਹਨਾਂ ਦਾ ਹੀ ਆ ਓਟ ਆਸਰਾ ਹੈ। ਅਸੀਂ ਸਾਰੇ ਸੇਵਾਦਾਰ ਹੈਗੇ ਆ, ਬਟ ਸਾਡੇ ਸਾਰਿਆਂ ਦੇ ਸਿਰ ਸਿਰ 'ਤੇ ਉਸ ਇੱਕ ਪਿਤਾ ਦੀ ਹੱਥ ਹੈਗਾ। ਤਾਂ ਮਤਲਬ ਇਹਨਾਂ 'ਚ ਮੱਲਾਂ ਮਾਰਨ ਵਾਲੀ ਗੱਲ ਹੈ ਕਿ ਉਹ ਤੁਹਾਡੇ ਪ੍ਰਤੱਖ ਹੈ ਵੀ ਹੈ ਕਿ ਬੱਚੇ ਕਰਦੇ ਜਿੱਥੇ ਜਿੱਥੇ ਆਪਾਂ ਸਪੋਰਟ ਕਰਦੇ ਆ, ਇਹਨਾਂ ਨੂੰ ਮੋਟੀਵੇਟ ਕਰਦੇ ਆ, ਉਸੇ ਲੈਵਲ 'ਤੇ ਜਾ ਰਹੇ ਆ, ਚਾਹੇ ਉਹ ਗੇਮਸ ਹੈਗੀਆਂ, regularly gold medal, silver medal, bronze ਜਿੱਤ ਕੇ ਆ ਰਹੇ ਹੈ, ਚਾਹੇ ਉਹ ਐਜੂਕੇਸ਼ਨ ਦਾ ਫੀਲਡ ਹੈ। ਸਾਡੇ ਦੋ ਬੱਚੇ ਇਸ ਵਕਤ ਆਰਟੀਫਿਸ਼ਅਲ ਇੰਟੈਲੀਜੈਂਸ 'ਚ ਇੰਜੀਨੀਅਰਿੰਗ ਕਰ ਰਹੇ ਹੈਗੇ ਆ ਅਲੱਗ-ਅਲੱਗ ਕਾਲਜਾਂ ਵਿੱਚ, ਯੂਨੀਵਰਸਿਟੀਆਂ 'ਚ। ਅਤੇ ਚਾਹੇ ਕੋਈ ਵੋਕੇਸ਼ਨਲ ਟ੍ਰੇਨਿੰਗ ਸੈਂਟਰ ਹੈਗਾ, ਜੇ ਉਹ ਡੈਫ ਐਂਡ ਮਿਊਟ ਹੈਗੇ ਆ, ਉਹਨਾਂ ਨੇ ਵੀ ਟ੍ਰੇਨਿੰਗ ਲੈ ਕੇ ਇੱਥੇ ਹੀ ਨੌਕਰੀਆਂ ਸ਼ੁਰੂ ਕਰ ਲਈਆਂ ਹੈਗੀਆਂ। ਮਤਲਬ ਮੱਲਾਂ ਤਾਂ ਜ਼ਰੂਰ ਮਾਰਨਗੇ, ਕਿਉਂਕਿ ਸਾਡੇ ਦਿਲਾਂ 'ਚ ਬਹੁਤ ਚਾਅ ਹੈ ਕਿ ਅਸੀਂ ਜੋ ਅਸੀਂ ਆਪਣੇ ਬੱਚਿਆਂ ਲਈ ਵੀ ਨਹੀਂ ਕਰ ਪਾਏ, ਅਸੀਂ ਇਹਨਾਂ ਲਈ ਕਿੱਦਾਂ ਕਰ ਸਕੀਏ? ਉਹ ਕ- ਕਰਨ ਕਾਰਨ ਕਰਤਾ ਏਕ ਹੈ, ਦੂਸਰ ਨਹੀਂ ਕੋਈ। ਚਾਹੇ ਰਿਜ਼ਕ ਦੇਣ ਵਾਲਾ ਉਹ ਸੈਲ ਪੱਤਰ ਮੈਂ ਜੰਤ ਪਾਏ ਤਾਂ ਕਾ ਰਿਜ਼ਕ ਆਗੇ ਕਰਦਾ ਰਿਹਾ। ਕਰਦੇ ਅਸੀਂ ਕੁਛ ਨਹੀਂ ਆ, ਉਹਨੇ ਸਾਰਿਆਂ ਵਾਸਤੇ ਰਿਜ਼ਕ ਵੀ ਦਿੱਤਾ, ਸਾਰਿਆਂ ਵਾਸਤੇ ਪੈਸਾ ਵੀ ਭੇਜ ਰਹੇ ਆ। ਚਾਹੇ ਉਹਦੇ ਵਿੱਚ ਸਾਡਾ ਕੋਈ ਯੋਗਦਾਨ ਨਹੀਂ ਹੈ, ਸਾਰਾ ਸੰਗਤ ਦਾ ਸਹਿਯੋਗ ਹੈ, ਇੱਦਾਂ ਦੇ ਸੱਜਣਾਂ ਦਾ ਸਹਿਯੋਗ ਹੈ, ਜਿਹੜੇ ਕਿ ਆਪਣੇ ਦਿਲ ਖੋਲ੍ਹ ਕੇ ਇਹਨਾਂ ਦੀ ਸੇਵਾ ਵਿੱਚ ਹਾਜ਼ਰ ਹੋ ਜਾਂਦੇ ਆ। ਇਹ ਗੁਰੂ ਸਾਹਿਬ ਦੀ ਕਿਰਪਾ ਹੈ। ਡਿਊਟੀ ਲਗਾਈ ਹੁੰਦੀ ਹੈ, ਸਾਰਿਆਂ ਨੂੰ ਅਲੱਗ-ਅਲੱਗ ਡਿਊਟੀਆਂ ਦਿੱਤੀਆਂ ਪਰਮਾਤਮਾ ਨੇ। ਕਿਸੇ ਦੀ ਡਿਊਟੀ ਹੈ ਕਿ ਉਹਨੇ ਕਿਰਤ ਕਰਕੇ ਅ, ਕਿਸੇ ਨੂੰ ਅ, ਪੈਸਾ ਦੇਣਾ, ਦਸਵੰਧ ਦੇਣਾ। ਕਿਸੇ ਦੀ ਡਿਊਟੀ ਲਾਈ ਹੈ ਕਿ ਨਾਮ ਜਪਣਾ ਹੈ ਤੇ ਨਾਮ ਜਪਾਣਾ ਹੈਗਾ। ਕਿਸੇ ਸਭ ਦੀ ਅਲੱਗ-ਅਲੱਗ ਡਿਊਟੀ ਲਾਈ ਹੈ। ਪਰਮਾਤਮਾ ਦੀ ਕਿਰਪਾ ਤੋਂ ਬਿਨਾਂ ਖੇਡਾਂ ਨਹੀਂ ਖੇਡੀਆਂ ਜਾਂਦੀਆਂ। ਜੇ ਉਹ ਗਲਤ ਬੰਦੇ ਵੀ ਹਨ, ਕਿਸੇ ਕਾਰਨ ਕਰਕੇ ਉਹਨਾਂ ਨੇ ਆਪਣੀ ਕੌਂਸ਼ੀਅਸ ਦੀ ਆਵਾਜ਼, ਉਸ ਪਰਮਾਤਮਾ ਦੀ ਆਵਾਜ਼ ਨੂੰ ਸੁਣਨਾ ਬੰਦ ਕਰ ਦਿੱਤਾ। ਜਦੋਂ ਸੁਣਨਾ ਬੰਦ ਹੋ ਜਾਂਦਾ ਫਿਰ ਅ, ਮਤਲਬ ਜਦੋਂ ਸੁਣਦੇ ਨਹੀਂ ਆ ਨਾ, ਫਿਰ ਸੁਣਨਾ ਵੀ ਬੰਦ ਹੋ ਜਾਂਦਾ। ਫਿਰ ਉਹ ਬੰਦੇ ਕ੍ਰਿਮੀਨਲ ਬਣਦੇ ਆ, ਗਲਤ ਬ- ਅ, ਪਾਸੇ ਉਹ ਗਲਤ ਹਰਕਤਾਂ ਕਰਦੇ ਹੈਗੇ ਆ। ਇਹਦੇ ਵਿੱਚ ਸਾਨੂੰ ਹਮੇਸ਼ਾ ਜਾਗਦੀਆਂ ਜ਼ਮੀਰਾਂ ਨੂੰ ਇਹ ਅ, ਹਮੇਸ਼ਾ ਮੈਸੇਜ ਦਿੰਦੇ ਹੀ ਰਹਿਣਾ ਚਾਹੀਦਾ, ਅਵੇਅਰਨੈਸ ਕਰਦੇ ਰਹਿਣਾ ਚਾਹੀਦਾ ਕਿ ਵੀ ਸਾਨੂੰ ਆਪਣੀ ਉਸ ਪਰਮਾਤਮਾ ਦੀ ਜਿਹੜੀ ਅੰਦਰ ਤੋਂ ਆਵਾਜ਼ ਆਉਂਦੀ ਹੈ, ਉਹ ਜ਼ਰੂਰ ਸੁਣਨੀ ਚਾਹੀਦੀ ਹੈ ਕਿ ਅਸੀਂ ਕੋਈ ਗਲਤ ਕਰਮ ਤਾਂ ਨਹੀਂ ਕਰ ਰਹੇ, ਕਿਉਂਕਿ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਉਹ ਕਰਮਾਂ ਨੇ ਹੀ ਸਾਨੂੰ ਅੱਗੇ ਲੈ ਕੇ ਜਾਣਾ, ਕਰਮਾਂ ਨੇ ਹੀ ਸਾਨੂੰ ਪਿੱਛੇ ਲੈ ਕੇ ਜਾਣਾ, ਤੇ ਇਹ ਸਾਰੀ ਸੰਸਕਾਰਾਂ ਤੇ ਕਰਮਾਂ ਦੀ ਖੇਡ ਹੈ।
ਜੀ, ਧੰਨਵਾਦ ਜੀ।
ਬਿਆਨ ਕੀਤਾ, ਕਹਿੰਦੇ ਦਿਲੋਂ ਮੁਹੱਬਤ ਜਿਨ ਸਹੀ ਸੱਚੇ।
ਹੂੰ ਬਿਲਕੁਲ।
ਜਿਵੇਂ ਨਾ ਇੱਕ ਕਰੰਟ ਇੱਕ ਹੁੰਦਾ ਹੈ ਤੇ ਅਲੱਗ-ਅਲੱਗ ਰੰਗਾਂ ਦੇ ਬੱਲਬ ਜਿਹੜੇ ਆ ਨਾ, ਔਰ ਅਲੱਗ-ਅਲੱਗ ਰੰਗ ਜਿਹੜੇ ਆ ਨਾ, ਉਹ ਪ੍ਰਗਟ ਕਰਦੇ ਆ।
ਹੂੰ ਬਿਲਕੁਲ ਜੀ।
ਹੁਣ ਜਿਵੇਂ ਸਿਰਜਣਹਾਰ ਦੀ ਰਚਨਾ ਦੇ ਨਾਲ ਪਿਆਰ ਹੈ, ਉਹ ਪਿਆਰ ਦਾ ਰੰਗ ਆਪਣਿਆਂ ਵਿੱਚ ਤੇ ਆਪਣਿਆਂ ਲਈ ਤਾਂ ਸਾਰੇ ਖੁਸ਼ੀਆਂ ਦੇ ਮੌਕੇ ਤੇ ਸਾਰੇ ਸ਼ੇਅਰ ਕਰਦੇ ਆ ਖੁੱਲ ਕੇ, ਪਰ ਇੱਕ ਸਿਰਜਣਹਾਰ ਦੀ ਉਹ ਰਚਨਾ ਦੇ ਉਹ ਮੈਂਬਰ ਜਿਨ੍ਹਾਂ ਨੂੰ ਖੁਦਗਰਜ ਲੋਕਾਂ ਦੀਆਂ ਕੁਝ ਹਾਲਾਤਾਂ ਨੇ ਉਹ ਖੁਸ਼ੀਆਂ ਖੋਹ ਲਈਆਂ, ਉਹਨਾਂ ਦੇ ਚਿਹਰਿਆਂ ਤੇ ਖੁਸ਼ੀਆਂ ਲਿਆਉਣ ਵਾਸਤੇ ਭਾਈ ਸਤਿੰਦਰ ਸਿੰਘ ਹੋਣੀ, ਸਰਦਾਰ ਬਲਵਿੰਦਰ ਸਿੰਘ ਹੋਣੀ ਤੇ ਇਹਨਾਂ ਦੇ ਬੇਟੇ ਤੇ ਹਰਨੂਰ ਜੀ ਹੋਣੀ, ਉਹਨਾਂ ਦੀ ਸ਼ਾਦੀ ਦੇ ਸੰਬੰਧ ਦੇ ਵਿੱਚ ਤੇ ਬੇਟੀ ਹਰਸ਼ਜੋਤ ਕੌਰ ਤੇ ਉਹਨਾਂ ਦੀ ਸ਼ਾਦੀ ਦੇ ਸੰਬੰਧ ਦੇ ਵਿੱਚ ਖੁਸ਼ੀਆਂ ਲਿਆਉਣ ਦਾ ਜਿਹੜਾ ਮਸਲਾ, ਜਿਵੇਂ ਘਰਾਂ ਦੇ ਵਿੱਚ ਤੇ ਸਾਰਿਆਂ ਨੂੰ ਖੁਸ਼ੀਆਂ ਹੁੰਦੀਆਂ, ਇਹ ਕਹਿੰਦੇ ਜਿਵੇਂ ਗੁਰੂ ਗੁਰੂ ਸਾਹਿਬ ਕਹਿੰਦੇ, ਗੁਰੂ ਨਾਨਕ ਨਾਨਕ ਤਿਨ ਕੈ ਸੰਗ ਸਾਥ ਕਿਨ ਕੈ, ਕਹਿੰਦੇ ਨਾਨਕ ਤਿਨ ਕੈ ਸੰਗ ਸਾਥ ਵੱਡਿਆਂ ਸੋ ਕਿਆ ਰੀਸ, ਜਿੱਥੇ ਨੀਸ ਮਾਲੀ ਤਿੱਥੇ ਨਦਰ ਤੇਰੀ ਬਖਸ਼ੀਸ਼।
ਹਾਂਜੀ। ਹੂੰ ਹੂੰ ਹਾਂਜੀ। ਹੂੰ ਬਿਲਕੁਲ। ਹਾਂਜੀ। ਹਾਂਜੀ। ਬਿਲਕੁਲ ਜੀ। ਹੂੰ ਸਮਝ ਕੈਮਰਾ ਨਾਲ ਹਾਂ। ਹੂੰ ਬਿਲਕੁਲ ਜੀ। ਹੂੰ ਹੂੰ ਬਿਲਕੁਲ।
ਉਹ ਬਖਸ਼ਿਸ਼ਾਂ ਲੈਣ ਲਈ, ਕਿਉਂਕਿ ਵੱਡੀਆਂ ਜ਼ਿੰਮੇਵਾਰੀਆਂ ਪੈਣੀਆਂ ਤੇ ਉਹ ਵੱਡੀਆਂ ਜ਼ਿੰਮੇਵਾਰੀਆਂ ਪਰਮਾਤਮਾ ਦੀ ਬਖਸ਼ਿਸ਼ ਨਾਲ ਨਿਭਾਈਆਂ ਜਾਂਦੀਆਂ ਤੇ ਉਹੀ ਫਿਰ ਸੂਝ ਬੂਝ ਤੇ ਸ਼ਕਤੀਆਂ ਬਖਸ਼ਦਾ ਹੈ।
ਬਿਲਕੁਲ।
ਤੇ ਮੁਹੰਮਦ ਅਹ ਇਰਸ਼ਾਦ ਜੀ ਨੂੰ ਇਹਨਾਂ ਨੇ ਸਿਲੈਕਟ ਕੀਤਾ ਵੀ ਇਹੀ ਖੁਸ਼ੀਆਂ ਲਿਆ ਸਕਦੇ ਆ, ਤੇ ਵਾਕਈ ਇਹਨਾਂ ਨੇ ਅੱਜ ਜਿਹੜੀਆਂ ਖੁਸ਼ੀਆਂ ਖੋਹ ਲਈਆਂ ਗਈਆਂ ਸੀ ਨਾ, ਕੁਝ ਹਾਲਾਤਾਂ ਨੇ ਖੋਹ ਲਈਆਂ ਸੀ, ਉਹ ਖੁਸ਼ੀਆਂ ਦੁਬਾਰੇ ਲਿਆਂਦੀਆਂ। ਪਰਮਾਤਮਾ ਸ਼ਕਤੀਆਂ ਬਖਸ਼ੇ ਤੇ ਵੀਰ ਜੀ ਉਹਨਾਂ ਨੂੰ ਅਹ ਇੰਨਾ ਵੱਡਾ ਸਹਿਯੋਗ ਇਹਨਾਂ ਦਾ ਪ੍ਰਭ ਆਸਰਾ ਦੇ ਮਿਸ਼ਨ ਦੇ ਵਿੱਚ। ਮੈਂ ਇਹਨਾਂ ਦੇ ਕੋਲ ਜਾ ਕੇ ਏਦਾਂ ਰਹਿੰਦਾ, ਮੈਨੂੰ ਨਾ ਕਈ ਵਾਰ ਘਰ ਦੇ ਵਿੱਚ ਤਾਂ ਕੋਈ ਚਲੋ ਘੱਟ ਪੁੱਛਦਾ, ਪਰ ਇਹਨਾਂ ਕੋਲ ਜਾ ਕੇ ਜਿਹੜਾ ਮਤਲਬ ਉੱਥੇ ਪਤਾ ਹੀ ਨਹੀਂ ਲੱਗਦਾ ਵੀ ਪੰਜਾਬ ਤੋਂ ਬਾਹਰ ਆਏ ਆ। ਵੀਰ ਜੀ ਹੁਣੇ ਦਿਨ ਰਾਤ ਮਤਲਬ ਆਪਣਾ ਕੰਮ ਸਮਝ ਕੇ ਦਿਨ ਰਾਤ ਬੱਚੇ, ਹਰਸ਼ਜੋਤ ਕੌਰ ਜੋ ਸਾਰੇ ਹੀ ਇਹ ਬੱਚੇ ਮਤਲਬ ਇਸ ਮਿਸ਼ਨ ਦੇ ਵਿੱਚ, ਜਿਹੜੇ ਲੋੜਵੰਦਾਂ ਦੇ ਮਿਸ਼ਨ ਦੇ ਵਿੱਚ ਇਹਨਾਂ ਨੂੰ ਵੀ ਇਲਾਜ ਦਾ, ਸੁਧਾਰ ਦਾ, ਪੁਨਰਵਾਸ ਦਾ ਹੈ ਨਾ ਮੌਕਾ ਮਿਲ ਸਕੇ, ਜਿਨ੍ਹਾਂ ਲਈ ਗੁਰੂ ਸਾਹਿਬ ਨੇ ਜੀਵਨ ਕਾ ਸਰਵੰਸ ਹੀ ਲਾ ਦਿੱਤੇ। ਤੇ ਇਹੋ ਜਿਹਾ ਪਰਿਵਾਰ ਮੈਨੂੰ ਲੱਗਦਾ ਵੀ ਇਹਦੇ ਨਾਲ ਵੱਡੀ ਪ੍ਰੇਰਨਾ ਮਿਲੂਗੀ ਸਮਾਜ ਨੂੰ। ਜੇ ਇਹੋ ਜਿਹੀ ਸਾਡੀ ਸੋਚ ਬਣ ਗਈ, ਉਹ ਦਿਨ ਦੂਰ ਨਹੀਂ ਜਿੱਥੇ ਸਾਡਾ ਵਿਅਕਤੀਗਤ ਜੀਵਨ ਜੀਵਨ ਸਾਡਾ ਪਰਿਵਾਰਿਕ ਜੀਵਨ ਤੇ ਸਮਾਜ ਵੀ ਖੁਸ਼ਹਾਲ ਬਣ ਸਕਦਾ ਹੈ। ਤੇ ਜਿਹੜੇ ਆ ਜਿਹੜਾ ਹੁਣ ਵੀਰ ਜੀ ਉਹਨਾਂ ਨੇ ਸੁਣਾਇਆ ਨਾ ਕਿ ਮਾਪੇ ਨਹੀਂ ਸਰਾਪੇ ਸਮਝਣ ਲੱਗੇ, ਇਹੋ ਜਿਹੇ ਗੀਤ ਜਿਹੜੇ ਹੋਣਗੇ ਨਾ, ਇਹ ਸਾਨੂੰ ਝੰਜੋੜਨਗੇ, ਮਜਬੂਰ ਕਰਨਗੇ ਵੀ ਅਸੀਂ ਕਿਹੋ ਜਿਹੀ ਸੋਚ ਤੇ ਸ਼ਖਸੀਅਤ ਦੇ ਮਾਲਕ ਬਣ ਗਏ। ਤੇ ਮੈਂ ਸਲੂਟ ਕਰਦਾ ਵੀ ਜਿੰਨਾ ਜੋ ਇਹਨਾਂ ਨੇ ਗਾ ਦਿੱਤਾ ਨਾ, ਸਾਡੇ ਯੂਥ ਨੇ ਸਮਝ ਲਓ ਵੀ ਉਹਨੂੰ ਫੋਲੋ ਕਰਨਾ ਸ਼ੁਰੂ ਕਰ ਦੇਣਾ। ਤੇ ਬਹੁਤ ਵੱਡਾ ਤੁਹਾਡਾ ਇਹ ਜਿਹੜਾ ਇੱਕ ਸਮਾਜ ਦੇ ਵਿੱਚ ਕੰਟਰੀਬਿਊਸ਼ਨ ਹੈ। ਤੇ ਮੈਂ ਵੀਰ ਜੀ ਉਹਨਾਂ ਨੂੰ, ਸਮੁੱਚੇ ਪਰਿਵਾਰ ਨੂੰ, ਭੈਣ ਜੀ ਉਹਨਾਂ ਨੂੰ, ਤੇ ਦਿਨ ਰਾਤ ਜਿਹੜੇ ਹੈਗੇ ਆ ਸਮਾਜ ਦੀ ਭਲਾਈ ਦੇ ਵਿੱਚ ਇਹ ਯਤਨਸ਼ੀਲ ਰਹਿੰਦੇ ਹੈਗੇ ਆ। ਤੇ ਮੈਂ ਇੱਥੇ ਆਇਆ ਜੀ ਆਇਆਂ ਵੀ ਕਹਿੰਦਾ ਹੈ ਤੇ ਪਰਮਾਤਮਾ ਅੱਗੇ ਅਰਦਾਸ ਵੀ ਕਰਦਾ ਹੈ ਵੀ ਇਹਨਾਂ ਨੂੰ ਤੰਦਰੁਸਤੀ ਤੇ ਸ਼ਕਤੀਆਂ ਬਖਸ਼ੇ ਤਾਂ ਕਿ ਸਮਾਜ ਦੀ ਏਦਾਂ ਹੀ ਸੇਵਾ ਹੁੰਦੀ।
ਜੀ, ਗੁਰੂ ਸਾਹਿਬ ਦੀ ਕਿਰਪਾ ਨਾਲ ਖੈਰ no doubt N R I ਸੰਗਤਾਂ ਜੁੜੀਆਂ ਹੋਈਆਂ ਬਹੁਤ ਸਾਰੀਆਂ ਇਸ ਸੰਸਥਾ ਨਾਲ ਸਿੱਧੇ ਜਾਂ ਅਸਿੱਧੇ ਤਰੀਕੇ ਨਾਲ।
ਬਿਲਕੁਲ। ਹਾਂਜੀ ਹਾਂਜੀ
ਚਲੋ ਅਸੀਂ ਆਉਂਦੇ ਰਹਿੰਦੇ ਹਾਂ, ਸਾਨੂੰ ਮੌਕਾ ਥੋੜਾ ਵੱਧ ਮਿਲਿਆ।
ਹਾਂਜੀ
ਤੇ ਜਾਣੀ ਕਿ ਜੋ ਸਾਡੇ ਜਾਣੀ ਇਨ ਰੀਅਲ ਸੈਂਸ ਜੋ ਅਸੀਂ ਹੁਣ ਮਹਿਸੂਸ ਕੀਤਾ ਅੱਜ ਬੱਚਿਆਂ ਦੇ ਚਿਹਰਿਆਂ ਤੇ ਜੋ ਖੁਸ਼ੀਆਂ ਦੇਖੀਆਂ, ਉਹਦਾ ਕੋਈ ਮੁੱਲ ਹੀ ਨਹੀਂ ਹੈ।
ਹੂੰ ਬਿਲਕੁਲ ਜੀ, ਮੁੱਲ ਨਹੀਂ ਜੀ, ਹਾਂ ਬਿਲਕੁਲ।
ਔਰ ਮੈਨੂੰ ਸਾਕਸ਼ਾਤ ਇਹ ਫੀਲ ਹੋ ਰਿਹਾ ਸੀ ਕਿ ਜਿਵੇਂ ਝੜੀ ਲੱਗੀ ਹੋਈ ਹੈ ਬਖਸ਼ਿਸ਼ਾਂ ਦੀ ਗੁਰੂ ਸਾਹਿਬ ਦੀ, ਇੰਨੀ ਜ਼ਿਆਦਾ ਖੁਸ਼ੀ ਔਰ ਸੰਭਾਲੀ ਨਹੀਂ ਸੀ ਜਾਂਦੀ, ਅੱਖਾਂ ਨਮ ਹੋ ਰਹੀਆਂ ਸੀ ਮੱਲੋ ਮੱਲੀ।
ਹਾਂ, ਸਹੀ ਗੱਲ। ਹੂੰ ਜਿਨ੍ਹਾਂ ਨੂੰ
ਤੋ ਜੀ ਇਹਨਾਂ ਦੀ ਸੇਵਾ ਤਾਂ ਕੋਈ ਬੇਅੰਤ ਸੇਵਾ ਇਹਨਾਂ ਇਸ ਪਰਿਵਾਰ ਦੀ, ਵੀਰ ਜੀ ਭੈਣ ਜੀ ਹੋਰਾਂ ਦੀ।
ਹਾਂਜੀ, ਬਿਲਕੁਲ ਬਿਲਕੁਲ।
ਅਸੀਂ ਤਾਂ ਨਾ ਚੀਜ਼ ਆ, ਕੁਛ ਵੀ ਨਹੀਂ ਕਰ ਸਕਦੇ, ਪਰ ਚਲੋ ਜਿੰਨਾ ਕੁ ਵੀ ਅਸੀਂ ਮਾੜੀ ਮੋਟੀ ਕਰ ਸਕਦੇ ਹਾਂ ਤੇ ਕੋਸ਼ਿਸ਼ ਕਰਦੇ ਹਾਂ ਜੀ, ਉਪਰਾਲਾ ਹੈ, ਪਰ ਇਹ ਇਹਨਾਂ ਦੇ ਸਪੋਰਟ ਨਾਲ ਅਸੀਂ ਮਾੜਾ ਮੋਟਾ ਚਲੋ ਸੇਵਾ 'ਚ ਯੋਗਦਾਨ ਪਾਉਣੇ ਆ ਜਿੰਨਾ ਕੁ ਹੋ ਸਕਦਾ।
ਹੂੰ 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 ਹੂੰ
ਪਰ ਜੋ ਅੱਜ ਸਾਨੂੰ ਅਸਲੀ ਫੀਲਿੰਗ ਆਈ ਬੱਚਿਆਂ ਤੋਂ ਦੇਖ ਕੇ ਸਾਰਾ ਕੁਛ ਔਰ ਬੀਬੀਆਂ ਦੇ ਵੱਡਿਆਂ ਦੇ, ਉਹ ਤਾਂ ਸਪੀਚਲੈਸ ਆ, ਲਾਜਵਾਬ।
ਬਿਲਕੁਲ ਜੀ, ਸਹੀ ਸਹੀ ਗੱਲ।
ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦਾ ਕਿ ਵੀਰ ਜੀ ਹੋਰਾਂ ਦੀ ਸਾਨੂੰ ਸੰਗਤ ਮਿਲੀ ਹੈ ਤੇ ਸਾਨੂੰ ਇਹ ਮੌਕਾ ਮਿਲਿਆ ਕਿ ਅਸੀਂ ਇੱਥੇ ਆ ਕੇ ਥੋੜ੍ਹੀ ਸੇਵਾ ਕਰ ਸਕੀਏ।
ਹੂੰ ਬਿਲਕੁਲ। ਹਾਂਜੀ।
ਵਾਹਿਗੁਰੂ ਦਾ ਸ਼ੁਕਰ ਹੈ ਕਿ ਸਾਨੂੰ ਇਸ ਯੋਗ ਬਣਾਇਆ ਉਹਨਾਂ ਨੇ ਤੇ ਉਹਨਾਂ ਦਾ ਬਹੁਤ ਬਹੁਤ ਸ਼ੁਕਰ ਹੈ।
ਹੂੰ
ਅਸੀਂ ਅਰਦਾਸ ਕਰਦੇ ਹਾਂ ਵਾਹਿਗੁਰੂ ਜੀ ਅੱਗੇ ਕਿ ਸਾਨੂੰ ਇਸ ਤਰ੍ਹਾਂ ਬਲ ਬਖਸ਼ਣ, ਸਾਰੀ ਸੰਗਤ ਨੂੰ, ਹੋਰ ਸੰਗਤ ਨੂੰ ਵੀ ਬਲ ਬਖਸ਼ਣ, ਤਾਂ ਕਿ ਇੱਥੇ ਜਿਹੜੇ ਲੋੜਵੰਦ ਲੋਕਾਂ ਦੀ ਜੋ ਸੇਵਾ ਹੋ ਸਕੇ।
ਹੂੰ ਹੋਰ ਐਨ ਆਰ I ਭਰਾਵਾਂ ਨੂੰ ਕੀ ਕਹੋਗੇ? ਐਨ ਆਰ I ਐਨ ਆਰ I ਭਰਾਵਾਂ ਨੂੰ ਕੀ ਆਖੋਗੇ ਤੁਸੀਂ ਜੀ, ਵੀ ਤੁਸੀਂ ਮੌਕਾ ਦੇਖਿਆ, ਮੌਕੇ ਪ੍ਰਾਈਜ਼ ਕਰੋ ਜੀ।
ਐਨ ਆਰ I ਭਰਾ ਸ- ਹਾਂਜੀ, ਮੈਲਬਰਨ ਦੇ ਵਿੱਚ ਸਾਡੇ ਨਾਲ ਬਹੁਤ ਸਾਰੇ ਐਮ- ਹੋਰ ਵੀ ਐਨ ਆਰ I ਭਰਾ ਜੁੜੇ ਹੋਏ ਨੇ ਜਿਹੜੇ ਆਲਰੇਡੀ ਸੇਵਾ ਭੇਜ ਰਹੇ ਨੇ ਟਾਈਮ ਟੂ ਟਾਈਮ।
ਹਾਂਜੀ
ਤੇ ਤੇ ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਪਾਉਣ ਇਸ ਸੇਵਾ ਦੇ ਵਿੱਚ, ਤਾਂ ਜੋ ਇਹ ਵੱਧ ਤੋਂ ਵੱਧ ਲਾਭ ਜਿਹੜੇ ਲੋੜਵੰਦ ਲੋਕਾਂ ਨੂੰ ਮਿਲ ਸਕੇ।
ਹੂੰ ਬਿਲਕੁਲ ਬਿਲਕੁਲ, ਬਹੁਤ ਵੱਡੀ ਗੱਲ ਹੈ। ਬਹੁਤ ਧੰਨਵਾਦ ਤੁਸੀਂ ਬਿਲਕੁਲ ਜੀ।